ਮੈਂ ਸਵੇਰ ਸਵੇਰ ਦਾ ਤੁਹਾਨੂੰ ਨਜ਼ਾਰਾ ਦਿਖਾਉਣਾ ਹੈਗਾ ਤੇ ਕੱਲ ਤੇ ਹੁਣ ਸਵੇਰ ਨਾ ਕੇਸਰ ਝੋਟੀ ਦੀ ਚਵਾਈ ਹੋਈ ਹੈ ਖਾਲੀ ਕਰਨ ਤੋਂ ਬਾਅਦ। ਖਾਲੀ ਕਰਨ ਸਮੇਂ ਉਹ ਸੀਗੀ 8 ਕਿਲੋ 700 ਗ੍ਰਾਮ ਤੇ ਹੁਣ 8 ਕਿਲੋ 100 ਗ੍ਰਾਮ ਦਿੱਤਾ ਉਹਨੇ ਪਹਿਲੀ ਚਵਾਈ ਦੇ ਵਿੱਚ। ਹਲੇ ਇਸ ਤੋਂ ਬਾਅਦ ਦੋ ਚਵਾਈਆਂ ਹੋਰ ਹੋਣਗੀਆਂ, ਸ਼ਾਮ ਵਾਲੀ ਹੋਣੀ ਹੈ ਤੇ ਕੱਲ ਸੁਬਾਹ ਵਾਲੀ ਹੋਣੀ ਹੈ। ਤੇ ਆਹ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀਗਾ, ਆਹ ਨਾ ਇਹਨਾਂ ਨੇ 2.75 ਕਿੱਲੇ ਜਗ੍ਹਾ ਹੈ ਜਿਹੜੀ ਛੱਡੀ ਵੀ ਹੈਗੀ, ਇੱਥੇ ਇਕੱਲੀ ਕਣਕ ਬੀਜਣਗੇ ਹੁਣ ਇਹ। ਤੇ ਆਹ ਫਿਰਦੀਆਂ ਖੁੱਲੀਆਂ ਚਰਦੀਆਂ ਤੇ ਸਾਹਮਣੇ ਬਾਈ ਦਾ ਨਾਲ ਹੀ ਮੈਂ ਤੁਹਾਨੂੰ ਦਿਖਾਉਣਾ, ਇਧਰਲੀ ਸਾਈਡ ਤੇ ਆਹ ਘਰ ਰਹਿ ਗਿਆ ਬਾਈ ਦਾ ਤੇ ਇਹਦੇ ਬਿਲਕੁਲ ਸਾਹਮਣੇ ਆ ਫਿਰਦਾ ਸਾਰਾ ਆਰ ਪਰਿਵਾਰ ਉਹਦਾ ਸ਼ਾਮ ਬਾਲਕੀਆ ਬੁੱਲ ਦਾ। ਕੇਸਰ ਝੋਟੀ ਹੈ, ਕੇਸਰ ਝੋਟੀ ਦੀ ਮਾਂ ਹੈਗੀ ਤੇ ਵੱਡੀ ਮੱਝ ਹੈ ਜਿਹੜੀ ਤਕਰੀਬਨ 17ਵੇਂ ਸੂਏ ਤੇ ਇਹਦੇ ਕੋਲ ਸੂ ਪਈ। ਸਾਰਾ ਸਾਰਾ ਉਹ ਆਪਣੇ ਬਾਈ ਦੇ ਕੋਲੇ ਇਹਦੇ ਪਸ਼ੂ ਫਿਰਦੇ ਆ, ਐਂ ਚਰਦੀਆਂ ਇਹਨਾਂ ਕੋਲੇ ਇਹ। ਤੇ ਆਹ ਨਾ ਇਹਦੇ ਵਿੱਚ ਕਹਿੰਦਾ ਸਾਰੇ ਮਿਨਰਲ ਆ ਗਏ, ਇਹਦੇ ਵਿੱਚ ਮਕੜਾ ਵੀ ਆ ਗਿਆ, ਇਹਦੇ ਵਿੱਚ ਤਾਂਦਲਾ ਵੀ ਆ ਗਿਆ, ਇਹਦੇ ਵਿੱਚ ਮੋਥਰਾ ਆ ਗਿਆ, ਇਹਦੇ ਵਿੱਚ ਉਹ ਤਕਰੀਬਨ ਟੋਟਲੀ ਸਾਰੇ ਘਾਹ ਹੈਗੇ ਜਿੰਨੇ ਵੀ ਜਿਹੜੇ ਪਸ਼ੂ ਪਹਿਲਾਂ ਜਿਹੜੇ ਪਸ਼ੂ ਨੂੰ ਮਤਲਬ ਚਾਹੀਦੀ ਹੈ। ਤੇ ਮੈਂ ਤੁਹਾਨੂੰ ਦੱਸਦਾ ਵੀ ਪਹਿਲਾਂ ਨਾ ਆਪਣੇ ਪਸ਼ੂ ਬਜ਼ੁਰਗ ਹੀ ਆਪਣੇ ਜਿਹੜੇ ਪਹਿਲਾਂ ਪੁਰਾਣੇ ਬੰਦੇ ਰੱਖਦੇ ਸੀਗੇ, ਉਹ ਇਦਾਂ ਹੀ ਆਪਣੇ ਪਿੰਡਾਂ ਦੇ ਵਿੱਚ ਚਾਰਦੇ ਸੀਗੇ। ਆਪਣੇ ਪੰਜਾਬ ਦੇ ਪਾਸਿਓਂ ਤਾਂ ਬਹੁਤ ਛੇਤੀ ਇਹ ਚੀਜ਼ਾਂ ਅਲੋਪ ਹੋ ਗਈਆਂ, ਪਰ ਇਹ ਹਰਿਆਣੇ ਨੇ ਆਪਦੀ ਵਿਰਾਸਤ ਆ ਜਿਹੜੀ ਸਾਂਭ ਕੇ ਰੱਖੀ ਹੈ। ਤੇ ਆਹ ਤੁਸੀਂ ਸਾਹਮਣੇ ਦੇਖੋ ਲੈ ਫਿਰਦੀਆਂ ਨਾ ਸਾਰੀਆਂ, ਇਹ ਸਾਰੀਆਂ ਸ਼ਾਮ ਬਾਲਕੀਆਂ ਦੀਆਂ ਬੁੱਲ ਦੀਆਂ ਝੋਟੀਆਂ ਹੈਗੀਆਂ। ਆਹ ਦੇਖੋ, ਸਾਰੀਆਂ ਝੋਟੀਆਂ ਦੇ ਤੁਸੀਂ ਸਿੰਗ ਦੇਖ ਲਿਓ, ਇੱਕੋ ਜਿਹੇ ਸਿੰਗ ਹੋਣਗੇ। ਤੁਸੀਂ ਆਹ ਝੋਟੀ ਦਾ ਸਿੰਗ ਦੇਖੋਗੇ ਨਾ, ਆਹ ਫਿਰਦੀ ਹੈ। ਹਲੇ ਇਹ ਕੁਛ ਝੋਟੀਆਂ ਇਹਦੇ ਵਿੱਚ ਸੂਣ ਵਾਲੀਆਂ ਹੈਗੀਆਂ। ਆਹ ਦੇਖੋ, ਉਹ ਸਾਹਮਣੇ ਫਿਰਦੀ ਹੈ, ਉਹ ਫਿਰਦੀ ਦੇਖੋ, ਆਹ ਦੇਖੋ, ਠੀਕ ਹੈ। ਉਹ ਜਿਹੜੀ ਉਹ ਪਰਲੇ ਪਾਸੇ ਫਿਰਦੀ ਹੈ, ਉਹ ਵੀ ਦੇਖੋ, ਉਹ ਸ਼ਾਇਦ ਕੇਸਰੀ ਹੈ ਝੋਟੀ ਜਿਹੜੀ ਉਹ ਫਿਰਦੀ ਹੈਗੀ, ਉਹ ਦੇਖੋ। ਦੇਖੋ ਸਟਰਕਚਰ ਵੀ ਸਾਰਿਆਂ ਦਾ ਇੱਕੋ ਜਿਹਾ ਹੈਗਾ, ਸਿੰਗ ਵੀ ਸਾਰਿਆਂ ਦੇ ਦੇਖੋ ਤੁਸੀਂ ਕਿੰਨੇ ਸੋਹਣੇ ਸਿੰਗ ਲੈ ਕੇ ਆਉਂਦਾ ਇਹ। ਤੇ ਮਾਂ ਦੇ ਚਾਹੇ ਸਿੰਗ ਖੁੱਲੇ ਆ, ਚਾਹੇ ਕੋਈ ਲੇਵੇ ਦੇ ਵਿੱਚ ਕੋਈ ਨੀਕੀ ਆ, ਪਰ ਇਹ ਜਿਹੜਾ ਝੋਟਾ ਨਾ ਬਹੁਤ ਸੋਹਣੇ ਰਿੰਗ ਸਿੰਗ ਲੈ ਕੇ ਆਉਂਦਾ ਹੈਗਾ। ਦੇਖੋ ਤੁਸੀਂ, ਆਹ ਮਾਨਸੀ ਫਿਰਦੀ ਹੈਗੀ, ਠੀਕ ਹੈ। ਆਹ ਝੋਟੀ ਦੇਖੋ ਤੁਸੀਂ ਲੈ, ਉਹ ਕਿਹੜੀਆਂ ਕਿਹੜੀਆਂ ਤੁਹਾਨੂੰ ਦਿਖਾਵਾਂ ਝੋਟੀਆਂ ਤੇ ਕਿਹੜੀਆਂ ਵਿੱਚੋਂ ਛੱਡਾਂ। ਤੇ ਮੈਂ ਤੁਹਾਨੂੰ ਵੱਡੀ ਮੱਝ ਦਿਖਾਉਣਾ ਇਹਦੀ, ਇਹਨਾਂ ਦੀ, ਜਿਹੜੀ ਇਹਨਾਂ ਦੇ ਜਿਹਤੋਂ ਸਾਰੀ ਇਹ ਨਸਲ ਤਿਆਰ ਹੋਈ ਹੈ। ਆਹ ਫਿਰਦੀ ਹੈ ਮੱਝ ਉਹ, ਤੇ ਇਹਦਾ ਹਵਾਨਾ ਵੀ ਤੁਹਾਨੂੰ ਮੈਂ ਦਿਖਾਉਣਾ, ਦੇਖੋ ਧਿਆਨ ਨਾਲ ਦੇਖੋ। ਆਹ ਨਾ ਸਿੰਗ ਦੇ ਮਗਰ ਨੂੰ ਜਾਂਦੇ ਆ, ਕਿੰਨੇ ਖੁੱਲੇ, 17ਵਾਂ ਸੂਆ ਸ਼ਾਇਦ ਆ, ਹੁਣ ਵੀ ਅੱਗੇ ਗੱਭਣ ਆ ਇਹ। ਇਹਦਾ ਮੈਂ ਤੁਹਾਨੂੰ ਇੱਥੇ ਜ਼ੂਮ ਕਰਕੇ ਦਿਖਾਉਣਾ, ਇੱਥੇ ਦੇਖਿਓ ਤੁਸੀਂ ਹਵਾਨਾ ਇਹਦਾ। ਹੁਣ ਦੇਖਿਓ ਹਵਾਨਾ ਡਰਾਈ ਦੇ ਵਿੱਚ ਕਿੱਥੇ ਦੀਂਹਦਾ ਤੁਹਾਨੂੰ। ਤੇ ਮੈਂ ਇਹਦੀ ਫੋਟੋ ਵੀਡੀਓ ਦੇਖੀ ਹੈ ਸ਼ਿਵ ਕੋਲੇ, ਜਿਹੜੀ ਕਿ ਤਿਆਰ ਹੋਈ ਦੀ ਜਦੋਂ ਸੂਣ ਵਾਲੀ ਸੀਗੀ ਜਾਂ ਸ਼ਾਇਦ ਉਹ ਸੂਈ ਹੋ ਸਕਦੀ ਹੈ। ਤੇ ਇਹਦੇ ਜਿਹੜਾ ਹਵਾਨਾ ਨਾ ਮੱਝ ਦਾ, ਇਹਦੇ ਉੱਤੇ ਜਾਂਦੀਆਂ ਸਾਰੀਆਂ ਝੋਟੀਆਂ। ਇਹਦੇ ਅਗਲੇ ਥਣ ਦੇਖੋਗੇ ਤੁਸੀਂ, ਦੇਖ ਬਾਹਰ ਨੂੰ ਜਾਂਦੇ ਹੈਗੇ। ਤੇ ਜਿਹੜੀ ਹੁਣ ਕੇਸਰ ਝੋਟੀ ਦੀ ਦੁੱਧ ਚਵਾਈ ਕਰਾਈ ਜਾਂਦੇ ਆ, ਉਹ ਵੀ ਜਮਾ ਐਸੇ ਲੋਟ ਜਾਂਦੇ ਹੈਗੇ ਉਹਦੇ ਥਣ ਵੀ, ਜਿਵੇਂ ਹੁਣ ਇਹਦੇ ਜਾ ਰਹੇ ਹੈਗੇ।
ਕਿਉਂਕਿ ਪਿੰਡਾਂ ਦੇ ਵਿੱਚ ਸਰਕਾਰ ਨੇ ਪੰਚਾਇਤੀ ਬੁੱਲ ਦਿੱਤੇ ਸੀਗੇ, ਜਿਹੜੇ ਬਹੁਤ ਚੰਗੇ ਬੁੱਲ ਸੀਗੇ, ਜਿਨ੍ਹਾਂ ਦਾ ਬਹੁਤ ਚੰਗਾ ਰਿਕਾਰਡ ਸੀਗਾ। ਤਾਂ ਕਰਕੇ ਫਿਰ ਇੱਥੇ ਬਹੁਤ ਚੰਗੀ ਨਸਲ ਪੈਦਾ ਹੋਈ ਹੈ। ਪਹਿਲਾਂ ਸ਼ਿਵ ਕੁਮਾਰ ਵੀ ਕਹਿੰਦਾ ਮੈਂ ਦੁੱਧ ਦਾ ਕੰਮ ਹੀ ਕਰਦਾ ਹੁੰਦਾ ਸੀਗਾ, ਜਿਹਦੇ ਵਿੱਚ ਮੈਂ ਨਾਰਮਲ ਆਮ ਜਿਵੇਂ ਆਪਣੇ ਦੁੱਧ ਦਾ ਡੇਅਰੀ ਦਾ ਕੰਮ ਕਰਦਾ, ਉਦਾਂ ਦੇ ਪਸ਼ੂ ਸੀਗੇ। ਪਰ ਹੌਲੀ ਹੌਲੀ ਕਰਮ ਵਾਲੀ ਇਹ ਆ ਗਈ, ਅੱਗੇ ਤੋਂ ਬੁੱਲ ਤਿਆਰ ਹੋ ਗਿਆ ਤੇ ਉਹਨੇ ਰੰਗ ਭਾਗ ਲਾਤੇ। ਠੀਕ ਹੈ, ਆਹ ਦੇਖੋ, ਆਹ ਝੋਟੀਆਂ ਦੇ ਤੁਸੀਂ ਹਵਾਨੇ ਦੇਖੋ ਤੇ ਦੇਖੋ ਝੋਟੀਆਂ ਤੁਹਾਨੂੰ ਕਿਵੇਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇਹ ਹਰਿਆਣੇ ਦੇ ਵਿੱਚ ਨਾ ਤੁਸੀਂ ਦੇਖੋ, 2.75 ਕਿੱਲੇ ਥਾਂ ਇਹਨੇ ਵਿਹਲਾ ਛੱਡ ਰੱਖਿਆ ਆਪਦੇ ਘਰ ਦੇ ਸਾਹਮਣੇ, ਸਿਰਫ ਪਸ਼ੂ ਚਾਰਨ ਵਾਸਤੇ। ਤੇ ਜੇ ਕਹਿੰਦਾ ਫੀਡ ਪਾਵਾਂ ਮੈਂ ਤਾਂ ਤਕਰੀਬਨ ਮੇਰੀ 50,000 ਰੁਪਏ ਮਹੀਨੇ ਦੀ ਲੱਗੂਗੀ ਤੇ ਮੈਨੂੰ ਫੀਡ ਪਾਉਣ ਦੀ ਲੋੜ ਹੀ ਨਹੀਂ। ਕਹਿੰਦਾ ਕੱਲੀਆਂ ਸੱਜਰ ਮੱਝਾਂ ਨੂੰ ਅਸੀਂ ਫੀਡ ਪਾਉਣੇ ਆ, ਕਹਿੰਦਾ ਦੂਜੀਆਂ ਨੂੰ ਕੁਝ ਨਹੀਂ ਪਾਉਂਦੇ। ਇਹ ਸ਼ਿਵ ਕੁਮਾਰ ਦੀ ਆਪਦੀ ਵਰਡਿੰਗ ਹੈ, ਆਫ ਕੈਮਰਾ ਮੈਂ ਉਹਨੂੰ ਪੁੱਛਿਆ ਸੀਗਾ। ਤੇ ਆਪਾਂ ਵੈਸੇ ਗੱਲਬਾਤ ਊਂ ਵੀ ਕਰਾਂਗੇ ਉਹਦੇ ਨਾਲ। ਦੇਖੋ ਤੁਸੀਂ ਝੋਟੀਆਂ ਦੇਖੋ ਕਿੰਨੀਆਂ ਸੋਹਣੀਆਂ ਤੇ ਕਿੰਨੀਆਂ ਤਿਆਰ ਕੀਤੀਆਂ। ਐਂ ਕਰਦੇ ਆ ਭਾਈ ਹਰਿਆਣੇ ਦੇ ਲੋਕ ਝੋਟੀਆਂ ਨੂੰ ਤਿਆਰ। ਇਸ ਤੋਂ ਬਾਅਦ ਹੁਣ ਇਹ ਛੱਪੜ 'ਚ ਜਾਣਗੀਆਂ, ਟੋਭੇ 'ਚ ਜਾਣਗੀਆਂ। ਇਹਨਾਂ ਦੇ ਕੋਲੇ ਇੱਥੇ ਛੱਪੜ ਹੋਣਾ, ਪਿੰਡ ਟੋਭਾ ਹੋਣਾ, ਉੱਥੇ ਜਾਣਗੀਆਂ। ਤਕਰੀਬਨ 12 ਵਜੇ ਤੱਕ ਛੱਪੜ ਦੇ ਵਿੱਚ ਮੱਝਾਂ ਰਹਿਣਗੀਆਂ। ਉਦੋਂ ਬਾਅਦ ਘਰੇ ਲਿਆਉਣਗੇ 12 ਵਜੇ ਤੋਂ ਬਾਅਦ ਇਹਨਾਂ ਨੂੰ। ਦੇਖੋ ਨਜ਼ਾਰਾ ਨਾ, ਇਹ ਸੁਬਾਹ ਸੁਬਾਹ ਦਾ ਨਜ਼ਾਰਾ ਦੇਖਣਾ ਬਣਦਾ ਯਾਰ। ਐਦਾਂ ਐ ਪਸ਼ੂ ਸਾਂਭਦੇ ਨੇ ਇਹ, ਆਪਣੇ ਵਾਂਗੂ ਨੂੰ ਇੱਕ ਬੰਨ੍ਹਤਾ ਬਸ ਮੁੜ ਕੇ। ਕਿਉਂਕਿ ਆਹ ਜਿਹੜਾ ਹੁਣ ਇਹਨਾਂ ਦਾ ਇਹ ਚਾਰ ਮਿਹਦੇ ਹੁੰਦੇ ਆ ਪਸ਼ੂ ਦੇ, ਪਹਿਲੇ ਜਾਊ, ਦੂਜੇ ਜਾਊ, ਤੀਜੇ, ਚੌਥੇ ਜਾਊ, ਐਸ ਲੋਟ ਜਾਊ, ਨੀਵੀਂ ਪਾ ਕੇ ਖਾਂਦੇ ਆ ਨਾ। ਆਪਣੇ ਤਾਂ ਖੁੰਡੀਆਂ ਹੀ ਬਹੁਤ ਉੱਚੀਆਂ ਹੈਗੀਆਂ। ਚੰਗੀ ਲੱਗੀ ਵੀਡੀਓ ਦੋਸਤੋ, ਸ਼ੇਅਰ ਕਰ ਦਿਓ। ਧੰਨਵਾਦ ਸਾਰਿਆਂ ਦਾ। ਲਾਈਵ ਦੇ ਸ਼ਾਮ ਨੂੰ ਫਿਰ ਜੁੜਿਓ। ਜਿਉਂਦੇ।